ਅੰਮ੍ਰਿਤਸਰ ਕੋਟ ਖਾਲਸਾ ਵਿਖੇ ਗੁਰੂ ਘਰ ਵਿੱਚ ਹੀ ਪੀਰਖਾਨਾ ਬਣਾਇਆ ਗਿਆ ਹੈ। ਅਜਿਹੇ ਥਾਵਾਂ ਤੇ ਜਦੋਂ ਧਰਮ ਪ੍ਰਚਾਰ ਕਮੇਟੀ ਵੱਲੋਂ ਪੜਤਾਲੀਆ ਟੀਮ ਜਾਂਦੀ ਹੈ, ਉਹ ਇਸ ਤਰ੍ਹਾਂ ਵਾਪਸ ਪਰਤਦੇ ਹਨ ਜਿਵੇਂ ਖੁਦ ਸੁੱਖਣਾ ਲਾਹੁਣ ਗਏ। ਕਿਤੇ ਨਾ ਕਿਤੇ ਇਹ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਨਜ਼ਰ ਆਉਂਦੇ ਹਨ। ਇਸੇ ਸਥਾਨ ਤੇ ਹੀ ਪਾਠੀ ਬਲਜਿੰਦਰ ਸਿੰਘ ਪੈਸੇ ਦੀ ਖਾਤਰ ਬਣਾਉਂਦਾ ਸੀ ਜਾਅਲੀ ਸਰਟੀਫਿਕੇਟ। ਗੁਰ ਮਰਯਾਦਾ ਦੀਆਂ ਉਡਾਈਆਂ ਜਾਂਦੀਆਂ ਹਨ ਧੱਜੀਆਂ। ਇਸ ਬਾਰੇ ਜਦੋਂ ਸਤਿਕਾਰ ਕਮੇਟੀ ਦੇ ਸਿੰਘਾਂ ਨੂੰ ਪਤਾ ਲੱਗਾ ਤਾਂ ਫਿਰ ਜੋ ਹੁੰਦਾ ਹੋਇਆ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਗੁਰਦੁਆਰਾ ਬਰਨਾ ਸਾਹਿਬ ਦਾ ਗ੍ਰੰਥੀ ਸਿੰਘ ਹਾਂ। ਮੇਰੇ ਕੋਲ ਕੁਝ ਸਮੇਂ ਤੋਂ 2 ਨੰਬਰ ਦੇ ਵਿੱਚ ਆਨੰਦ ਕਾਰਜ ਹੋ ਗਏ ਸੀ। ਸੋ ਆਨੰਦ ਕਾਰਜ ਹੋ ਗਏ ਸੀ। ਮੈਂ ਅਗਾਂਹ ਤੋਂ ਮੁੜ ਕੇ ਆਨੰਦ ਕਾਰਜ ਜੋ ਹੈ ਮਰਿਆਦਾ ਤੋਂ ਬਾਹਰ ਨਹੀਂ ਕਰਾਂਗਾ। ਸੋ ਜੋ ਮੇਰੇ ਕੋਲ ਗਲਤੀ ਹੋ ਗਈ ਹੈ, ਮੈਂ ਉਹਦੀ ਮਾਫੀ ਮੰਗਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੰਤਾਂ ਦੇ ਵਿੱਚ, ਚਰਨਾਂ ਦੇ ਵਿੱਚ ਇਹ ਬੇਨਤੀ ਕਰਦੇ ਹਾਂ ਜੀ, ਗ੍ਰੰਥੀ ਸਾਹਿਬ ਜੋ ਗਲਤੀ ਹੋ ਗਈ ਆ, ਅਗਾਂਹ ਗਲਤੀ ਨਹੀਂ ਕਰੂਗਾ, ਨਾ ਕਰੂਗਾ ਜੀ। ਅਸੀਂ ਸਾਧ ਸੰਗਤ ਅਗਾੜੀ ਬੇਨਤੀ ਕਰਦੇ ਹਾਂ ਜੀ, ਅਸੀਂ ਗਲਤੀ ਮੰਨਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਜੋ ਗੁਰਦੁਆਰਾ ਬਰਨਾ ਸਾਹਿਬ, ਇਹ ਕੋਟ ਖਾਲਸਾ ਪਿੰਡ ਦੇ ਵਿੱਚ, ਯਾਨੀ ਕਿ ਜਿੱਥੇ ਗ੍ਰੰਥੀ 3 ਸਾਲ ਤੋਂ ਬਲਜਿੰਦਰ ਸਿੰਘ ਦੇ ਨਾਂ ਤੇ ਸੇਵਾ ਕਰਦਾ ਆ ਰਿਹਾ ਹੈ। ਇੱਥੇ ਜਦੋਂ ਸਾਡੇ ਕੋਲ ਇੱਕ ਸ਼ਿਕਾਇਤ ਆਈ ਸੀ ਕਿ ਇਹ ਗ੍ਰੰਥੀ ਸਿੰਘ ਜਿਹੜੇ ਕੁੜੀਆਂ ਮੁੰਡੇ ਘਰਾਂ ਵਿੱਚੋਂ ਭੱਜ ਕੇ ਕੋਰਟਾਂ ਵਿੱਚ ਜਾ ਕੇ ਕੋਰਟ ਮੈਰਿਜ ਕਰਾਉਂਦੇ ਹਨ, ਉਹਨਾਂ ਦੇ ਇਹ ਸਰਟੀਫਿਕੇਟ ਇਸ਼ੂ ਕਰਦੇ ਹਨ ਤੇ ਇਹਨਾਂ ਨੇ ਬੜੀਆਂ ਵੱਡੀਆਂ ਗਲਤੀਆਂ ਕੀਤੀਆਂ। ਅਜੇ ਤਿੰਨ ਕੁ ਸ਼ੁਰੂਆਤ ਹੀ ਹੋਈ ਸੀ। ਤਿੰਨ ਜਿਹੜੇ ਕੋਰਟ ਮੈਰਿਜ ਵਿੱਚ ਲੋਕ ਕੁੜੀਆਂ ਭੱਜ ਕੇ ਮਾਪਿਆਂ ਤੋਂ ਆਗਿਆ 'ਚ ਨਹੀਂ ਰਹਿੰਦੀਆਂ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰ ਦਵਾਂ, ਧੀਓ, ਤੁਹਾਨੂੰ ਜੰਮਿਆ, ਪਾਲਿਆ, ਵੱਡਿਆਂ ਕੀਤਾ, ਪੜ੍ਹਾਇਆ, ਲਿਖਾਇਆ, ਕੀ ਤੁਹਾਡੇ ਮਾਪੇ ਤੁਹਾਡੇ ਬਾਰੇ ਕੋਈ ਮਾੜਾ ਸੋਚਣਗੇ? ਕਦੀ ਨਹੀਂ। ਜੇ ਤੇ ਤੁਸੀਂ ਮਾਪਿਆਂ ਦੀ ਆਗਿਆ ਦੇ ਨਾਲ ਆਪਣਾ ਵਿਆਹ ਕਰਾਓਗੇ ਤੇ ਤੁਹਾਡੀ ਗਮੀ ਖੁਸ਼ੀ ਦੇ ਸਮੇਂ ਜ਼ਰੂਰ ਤੁਹਾਡੇ ਭਰਾ, ਚਾਚੇ, ਤਾਏ, ਮਾਮੇ, ਫੁੱਫੜ ਸਾਰੇ ਸ਼ਰੀਕ ਬਣਨਗੇ। ਜੇ ਤੁਸੀਂ ਆਪਣੀ ਮਨਮਰਜ਼ੀ ਨਾਲ ਇਦਾਂ ਕੋਰਟਾਂ ਵਿੱਚ ਜਾ ਕੇ ਭੱਜ ਕੇ ਪਿੰਡ ਵਿੱਚ ਵਿਆਹ ਕਰਾਓਗੇ, ਇਹਦੇ ਨਾਲ ਕੀ ਹੁੰਦਾ ਹੈ ਕਿ ਕਈ ਪਿਓ ਅਣਖ ਦੀ ਖਾਤਰ ਜਿਹੜੇ ਮੁੰਡੇ ਨਾਲ ਤੁਸੀਂ ਵਿਆਹ ਕਰਾਉਂਦੇ ਜੇ, ਉਹਦਾ ਕਤਲ ਕਰ ਦਿੰਦੇ। ਇੱਕ ਤੇ ਉਹ ਪੰਜਾਬ ਦਾ ਨੌਜਵਾਨ ਗੱਭਰੂ ਮਰ ਜਾਂਦਾ ਹੈ, ਦੂਜਾ ਜਿਨ੍ਹਾਂ ਨੇ ਮਾਰਿਆ ਹੁੰਦਾ ਹੈ, ਉਹ ਵੀ ਘਰ ਉੱਜੜ ਜਾਂਦਾ ਹੈ। ਮੇਰੀ ਪੰਜਾਬ ਵਿੱਚ ਵਸ ਰਹੇ ਲੋਕਾਂ ਨੂੰ ਬੇਨਤੀ ਹੈ ਕਿ ਜਿਹੜੇ ਇਦਾਂ ਦੇ ਗੁਰੂ ਘਰ ਕਈ ਬਣੇ ਹਨ, ਕਈਆਂ ਨੇ ਘਰਾਂ ਦੇ ਪ੍ਰਕਾਸ਼ ਕੀਤੇ ਹਨ, ਅਸੀਂ ਉਹਨਾਂ ਨੂੰ ਤਾੜਨਾ ਵੀ ਕਰਦੇ ਹਾਂ ਕਿ ਇਹ ਕਿਹੜਾ ਤੁਸੀਂ ਲੋਕਾਂ ਕੋਲੋਂ ਖੁੱਲ੍ਹਾ ਪੈਸਾ ਲੈ ਕੇ ਲੋਕਾਂ ਨੂੰ ਸਰਟੀਫਿਕੇਟ ਜਾਅਲੀ ਇਸ਼ੂ ਕਰ ਰਹੇ ਹੋ। ਇਹ ਪੈਸਾ ਨਾਲ ਜਾਂਦਿਆਂ ਅਸੀਂ ਨਹੀਂ ਵੇਖਿਆ, ਨਾ ਜਾਂਦਾ ਵੇਖਿਆ ਹੀ ਹੈ ਤੇ ਨਾ ਜਾਣਾ ਹੈ। ਸਤਿਗੁਰਾਂ ਦੀ ਮਰਯਾਦਾ ਨੂੰ ਬਹਾਲ ਰੱਖੋ। ਜੇ ਤੁਸੀਂ ਮਰਯਾਦਾ ਦੀਆਂ ਧੱਜੀਆਂ ਉਡਾਈਆਂ, ਅਸੀਂ ਤੁਹਾਡਾ ਬਿਲਕੁਲ ਲਿਹਾਜ਼ ਨਹੀਂ ਕਰਾਂਗੇ। ਇਹਨਾਂ ਦੀ ਉਮਰ ਥੋੜ੍ਹੀ ਕੁ ਅਸੀਂ ਵੇਖ ਲਈਏ ਵੱਡੀ ਆ, ਜੇਕਰ ਥੋੜਾ ਕੁ ਜੰਗ ਹੁੰਦਾ ਤੇ ਅਸੀਂ ਬਿਲਕੁਲ ਲਿਹਾਜ਼ ਨਹੀਂ ਸੀ ਕਰਨਾ, ਡਾਂਗ ਵੀ ਫੇਰਨੀ ਸੀ ਤੇ ਪਰਚਾ ਵੀ ਪੁਲਿਸ ਵੱਲੋਂ ਇਹਨਾਂ ਦੇ ਉੱਤੇ ਬਣਦਾ ਦਰਜ ਕਰਾਉਣਾ ਸੀ। ਮੇਰੀ ਬੇਨਤੀ ਹੈ ਕਿ ਆਓ ਸਾਰੀਆਂ ਸੰਪਰਦਾਵਾਂ, ਸਾਰੀਆਂ ਜਥੇਬੰਦੀਆਂ ਤੇ ਜਿਹੜੇ ਇੱਥੇ ਤਖਤਾਂ ਤੇ ਬੈਠੇ ਹੋਏ ਹਨ, ਕਿ ਉਹਨਾਂ ਦਾ ਕੋਈ ਫਰਜ਼ ਨਹੀਂ, ਉਹਨਾਂ ਦੀਆਂ ਕੋਈ ਡਿਊਟੀਆਂ ਨਹੀਂ ਇਹੋ ਜਿਹੀਆਂ ਕਿ ਅਸੀਂ ਵੀ ਕੋਈ ਇਹੋ ਜਿਹਾ ਫੈਸਲਾ ਲਈਏ ਕਿ ਜਿਹੜੇ ਇਦਾਂ ਦੀਆਂ ਮਰਜ਼ਾਦਾ ਦੀਆਂ ਲੋਕ ਧੱਜੀਆਂ ਉਡਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।